ਹਜੇ ਤੱਕ ਨਹੀਂ ਕਿਸੇ ਨੂੰ ਦਿਸਿਆ ਖੱਜਲ ਹੁੰਦਾ ਕਿਸਾਨ, ਹੱਲੇ ਲਾਈਨਾਂ ਨਹੀਂ ਦਿਸੀਆਂ ਕਿਤੇ ਧੱਕੇ ਖਾਂਦਾ ਕਿਸਾਨ, ਉਹ ਨਹੀਂ ਦਿਸਿਆ ਜਿਹੜਾ ਦੇਸ਼ ਦਾ ਅੰਨ ਪੈਦਾ ਕਰ ਰਿਹਾ। ਸਰਕਾਰ ਦਾ ਆਪਣਾ ਅੰਕੜਾ ਕਹਿ ਰਿਹਾ ਕਿ ਦੇਸ਼ ਵਿੱਚ ਸਿਰਫ 36-37 ਲੱਖ ਟਨ ਦੇ ਕਰੀਬ ਡੀਏਪੀ ਪੈਦਾ ਹੋ ਰਹੀ ਹੈ ਤੇ 96-97 ਲੱਖ ਟਨ ਦੇ ਕਰੀਬ ਖਪਤ ਆ ਸਾਲਾਨਾ। ਤੇ 11 ਸਾਲਾਂ ਦੇ ਬਰੂਟ ਮੈਜੋਰਿਟੀ ਵਾਲੇ ਰਾਜ ਵਿੱਚ ਇੱਕ ਸਰਕਾਰ, ਇੱਕ ਪਾਰਟੀ ਤੇ ਇੱਕ ਗਠਬੰਧਨ ਨੂੰ ਔਰ ਇੱਕ ਵਿਸ਼ਵ ਗੁਰੂ ਪ੍ਰਧਾਨ ਮੰਤਰੀ ਜੀ ਹਲੇ ਤੱਕ ਇਹ ਪ੍ਰਬੰਧ ਨਹੀਂ ਕਰ ਪਾਏ 11 ਸਾਲਾਂ ਦੇ ਵਿੱਚ ਕਿ ਕਿਸਾਨੀ ਨੂੰ ਕਿੰਨੀ ਖਾਦ ਦੀ ਲੋੜ ਆ। ਜਿਹੜੀਆਂ ਦੂਜੀਆਂ ਰਸਾਇਣਿਕ ਖਾਦਾਂ ਨੇ, ਉਹਦੇ ਵਿੱਚ ਲਗਭਗ 180 ਲੱਖ ਟਨ ਦਾ ਖਸਾਰਾ ਹੈਗਾ ਏ। ਦੇਸ਼ ਵਿੱਚ 517 ਦੇ ਕਰੀਬ ਲੱਖ ਟਨ ਦੇ ਕਰੀਬ ਜਿਹੜੀ ਆ ਰਸਾਇਣਿਕ ਖਾਦਾਂ ਪੈਦਾ ਹੋ ਰਹੀਆਂ ਨੇ, 705 ਲੱਖ ਟਨ ਦੇ ਕਰੀਬ ਜਿਹੜੀ ਖਪਤ ਹੈਗੀ ਏ। ਵਿਦੇਸ਼ਾਂ ਤੋਂ ਮੰਗਾਣੀ ਹੈ ਖਾਦ, ਆਪ ਪੈਦਾ ਕਰਨੀ ਹੈ। ਜੇ 10 ਸਾਲਾਂ 'ਚ ਇੱਕ ਪਲਾਂਟ ਨਹੀਂ ਲੱਗਿਆ ਤੇ ਫਿਰ ਆਪਾਂ ਕਾਹਦੇ ਵਿਸ਼ਵ ਗੁਰੂ ਹੈਗੇ ਆ? ਕਾਹਦੇ ਲੋਕਾਂ ਨਾਲ ਗੱਲਾਂ ਕਰ ਕਰਕੇ ਕਿਸਾਨੀ ਭਾਈਚਾਰੇ ਨੂੰ ਨਿੰਦੀ ਜਾ ਰਹੇ ਆ, ਭੰਡੀ ਜਾ ਰਹੇ ਆ। ਐਮਐਸਪੀ ਵੇਲੇ ਐਮਐਸਪੀ ਨਹੀਂ ਮਿਲ ਰਹੀ ਪਈ, ਗਰੰਟੀ ਦੀ ਤੇ ਗੱਲ ਹੀ ਛੱਡ ਦਿਓ, ਚੁੱਕ ਹੀ ਲਓ। ਜਿੱਦਾਂ ਬਾਹਰਲੇ ਪ੍ਰਦੇਸ਼ਾਂ 'ਚ ਹੁਣ ਪੰਜਾਬ 'ਚ ਆ ਕੇ ਝੋਨਾ ਵਿਕਦਾ ਪਿਆ, ਇਹ ਤੁਹਾਡੀ ਸਾਰੀ ਸਾਹਮਣੇ ਕਹਾਣੀ ਨਜ਼ਰ ਆ ਰਹੀ ਏ। ਇਹ ਕਿੱਦਾਂ ਚੱਲੇਗਾ ਕੰਮ? ਇੰਨਾ ਗਾਫਲ ਸੋਇਆ ਕੀ ਕਿਹਾ ਜਾ ਸਕਦਾ?